ਨਮਸਕਾਰ ਜੀ, ਮੈਂ ਪਰਵੀਨ ਡਾਂਗ ਆ ਜਿਹੜਾ ਤੁਹਾਨੂੰ ਕਾਗਜ਼ ਦਿਖਾ ਰਿਹਾ। ਬੇਨਤੀ ਹੈ ਨੇੜੇ ਹੋ ਕੇ ਦਿਖਾਓ, ਇਹ ਡੇਟ ਦਿਖਾਓ, ਤੀਸਰੇ ਮਹੀਨੇ ਮਾਰਚ ਦੀ ਡੇਟ ਆ। ਮੈਂ ਕੱਲ੍ਹ ਜਾਂ ਪਰਸੋਂ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀ ਕਿ ਪੰਜਾਬ ਸਰਕਾਰ ਨੇ ਕਈ ਸੁਵਿਧਾਵਾਂ ਸ਼ੁਰੂ ਕੀਤੀਆਂ ਨੇ ਜਿਹੜੀਆਂ ਘਰ ਬਹਿ ਕੇ ਮਿਲਦੀਆਂ ਨੇ। ਚਲੋ ਅੱਛੀ ਗੱਲ ਹੈ, ਜੇ ਇੱਦਾਂ ਦੀ ਕੋਈ ਸੁਵਿਧਾ ਮਿਲਦੀ ਹੈ ਤੇ ਬਹੁਤ ਅੱਛੀ ਗੱਲ ਹੈ, ਪਰ ਦੂਸਰੇ ਪਾਸੇ ਜਿੱਥੇ ਸਮੱਸਿਆਵਾਂ ਨੇ ਉਹਦੇ ਤੇ ਵੀ ਪੰਜਾਬ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਇਹ ਦੇਖੋ ਤੁਸੀਂ, ਇੱਕ ਕਿਸੇ ਨੇ ਕਾਰ ਲਈ ਤੀਸਰੇ ਮਹੀਨੇ ਦੇ ਵਿੱਚ ਤੇ ਉਹਦੀ RC ਅੱਜ ਕਿੰਨੀ ਤਰੀਕ ਹੋ ਗਈ ਹੈ? ਤਕਰੀਬਨ 17 ਸਤੰਬਰ, 6 ਮਹੀਨੇ ਤੋਂ ਵੀ ਉੱਤੇ ਹੋ ਗਏ ਨੇ ਤੇ ਹਾਲੇ ਤੱਕ RC ਨਹੀਂ ਆਈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਡੋਰ ਸਟੈਪ ਤੇ ਸਰਵਿਸਿਜ਼ ਨੇ, ਪਰ ਇਹ ਜਿਹੜੇ ਲੋਕ ਸਰਕਾਰ ਨੂੰ ਬਦਨਾਮ ਕਰਦੇ ਪਏ ਨੇ, ਕੀ ਕਾਰਨ ਹੈ ਮੈਨੂੰ ਨਹੀਂ ਪਤਾ, ਕੌਣ ਇਹਦਾ ਜ਼ਿੰਮੇਵਾਰ ਹੈ। DTO ਸਾਹਿਬ ਨੂੰ ਮਿਲਣ ਜਾਓ, ਉਹ ਸੀਟ ਤੇ ਨਹੀਂ ਮਿਲਦੇ। ਜੇ ਉਹਨਾਂ ਨੂੰ ਫੋਨ ਕਰੋ, ਮੈਂ ਤੁਹਾਡੇ ਸਾਹਮਣੇ ਕਿੰਨੀ ਵਾਰੀ ਫੋਨ ਲਾਇਆ, ਫੋਨ ਵੀ ਨਹੀਂ ਚੱਕਦੇ। ਕਿਹਨੂੰ ਸ਼ਿਕਾਇਤ ਕਰੀਏ? ਹਰ ਛੋਟੇ ਛੋਟੇ ਕੰਮ ਲਈ ਸ਼ਿਕਾਇਤਾਂ ਹੀ ਅਗਰ ਕਰਨੀਆਂ ਪੈਣਗੀਆਂ ਤੇ ਸੁਧਾਰ ਕਦੋਂ ਹੋਏਗਾ? ਅੱਜ ਸਾਡੀ ਆਜ਼ਾਦੀ ਨੂੰ ਤੁਸੀਂ ਦੇਖੋ, 78 ਸਾਲ ਹੋ ਗਏ ਨੇ। ਮਿਨੀਮਮ ਜਿਹੜੀਆਂ ਚੀਜ਼ਾਂ ਆਪਣੇ ਆਪ ਹੋਣੀਆਂ ਚਾਹੀਦੀਆਂ, ਉਹਦੇ ਲਈ ਵੀ ਜਾ ਕੇ ਉੱਥੇ ਮਿੰਨਤਾਂ ਕਰਨੀਆਂ ਪੈਂਦੀਆਂ। ਇਹ ਸਿਸਟਮ ਨੂੰ ਕੌਣ ਸੁਧਾਰੇਗਾ? ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਉਹ ਦਫ਼ਤਰ 'ਚ ਬੈਠੇ ਕਹਿ ਰਹੇ ਨੇ ਕਿ ਸਭ ਕੁਝ ਸੁਧਰ ਗਿਆ ਹੋਇਆ। ਮੇਰੇ ਨਾਲ ਆਓ, ਤੁਹਾਨੂੰ ਮੈਂ ਦਿਖਾਨਾ। ਤੁਸੀਂ ਆਪ ਦੇਖੋ DTO office 'ਚ ਕਿਹੜੀ ਸੁਣਵਾਈ ਹੁੰਦੀ ਆ, ਫਿਰ ਤੁਹਾਨੂੰ ਜ਼ਮੀਨੀ ਹਕੀਕਤ ਦਾ ਪਤਾ ਲੱਗੂਗਾ। ਇਹ ਲੋਕਾਂ ਦਾ ਜੀਵਨ ਸੁਧਾਰੋ, ਲੋਕਾਂ ਦੀ ਲਾਈਫ ਨੂੰ ਥੋੜਾ ਈਜ਼ੀ ਕਰੋ। ਅਸੀਂ 78 ਸਾਲ ਬਾਅਦ ਵੀ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਨੇ, ਉਹਦੇ ਲਈ ਤਰਸਦੇ ਪਏ ਹਾਂ। DTO ਸਾਹਿਬ ਨੂੰ ਫੋਨ ਕਰਦੇ ਆ, ਫੋਨ ਨਹੀਂ ਸੁਣਦੇ। ਦਫ਼ਤਰ ਜਾਂਦੇ ਆ, ਤਾਲਾ ਲੱਗਾ ਹੁੰਦਾ, ਪਤਾ ਨਹੀਂ ਕਿੱਥੇ ਡਿਊਟੀ ਤੇ ਹੁੰਦੇ ਨੇ। ਜਿਹੜੇ ਉੱਥੇ ਵਿਰਾਜਮਾਨ ਹੁੰਦੇ ਨੇ, ਉਹਨਾਂ ਕੋਲ ਕਿਸੇ ਚੀਜ਼ ਦਾ ਜਵਾਬ ਨਹੀਂ ਹੁੰਦਾ। ਮੈਨੂੰ ਤੇ ਸਮਝ ਨਹੀਂ ਆਉਂਦੀ ਅਸੀਂ ਕਿੱਧਰ ਜਾ ਰਹੇ ਹਾਂ। ਕੌਣ ਜ਼ਿੰਮੇਵਾਰ ਇਹਦੇ ਤੇ ਵਿਚਾਰ ਕਰੇਗਾ? ਜ਼ਰੂਰ ਵਿਚਾਰ ਕਰੋ। ਇਹ ਕੋਈ ਸ਼ਿਕਾਇਤ ਨਹੀਂ ਹੈ, ਗਿਲਾ ਹੈ ਵੀ ਅਸੀਂ 78 ਸਾਲ ਬਾਅਦ ਵੀ ਬੁਨਿਆਦੀ ਸੁਵਿਧਾਵਾਂ ਤੋਂ ਵੰਚਿਤ ਹਾਂ। ਜਿਹੜੇ ਕੰਮ ਆਟੋਮੈਟਿਕ ਹੋਣੇ ਚਾਹੀਦੇ ਆ, ਉਹਦੇ ਲਈ ਰੇਂਗ ਕੇ ਜਾਣਾ ਪੈਂਦਾ, ਡੰਡੋਤ ਕਰਦੇ ਹੋਏ ਜਾਣਾ ਪੈਂਦਾ। ਜੈ ਹਿੰਦ, ਜੈ ਭਾਰਤ।